ਕਿ ਮੈਨੂੰ ਵੀ ਪੁੱਛ ਲਓ ਕਿ ਜਿਹਨੂੰ ਘਰ ਵਾਲੀ ਬਣਾ ਰਹੇ ਹੋ। ਸੀ ਪਿਕ ਕਰਾ ਰਹੇ ਸੀ ਤਾਂ ਮੈਨੂੰ ਉਸੇ ਟਾਈਮ ਦਿਲਜੀਤ ਜੀ ਨੇ ਕਿਹਾ ਸੀ, ਕਹਿੰਦੇ ਕਿਤੇ ਲੋਕ ਹੋਰ ਹੀ ਨਾ ਗਲਤ ਸਮਝ ਲੈਣ। ਸਾਡੀਆਂ ਚਮਕੀਲੇ ਦੀਆਂ ਅਪਡੇਟ ਪੈਣੀਆਂ ਮੇਰੀਆਂ ਤੇ ਦਿਲਜੀਤ ਜੀ ਦੀਆਂ, ਤੇ ਹੁਣ ਗੱਲ ਇੰਨੀ ਚੱਕੀ ਪਈ ਆ
ਕਹਿੰਦਾ ਯਾਰ ਆਹ ਕੀ ਚੱਕਰ ਆ, ਕਹਿੰਦਾ ਭਾਬੀ ਕਹਿੰਦਾ ਬਾਹਲੇ ਉਧਰ ਨੂੰ ਜਾਂਦੀ ਜਾਂਦੀ ਆ।
ਕੀ ਪਤਾ ਮੈਨੂੰ ਲੱਗਦੀ ਅੰਦਰ ਖਾਤੇ ਕਿਤੇ ਸਮੀਰ ਮਾਹੀ ਇਸੇ ਖੋਜ 'ਚ ਤਾਂ ਨਹੀਂ ਬਾਈ ਤੁਸੀਂ ਲੱਗੇ ਪਏ ਵੀ ਕਿਤੇ
ਵੀ ਇਹ ਚੂੜਾ ਨਾ ਲੱਗੇ। ਰਿਐਲਿਟੀ ਆ ਉਹ ਇਹ ਹੈ ਕਿ ਤਾੜ ਕੇ ਮੈਂ ਨਹੀਂ, ਇਹ ਮੈਨੂੰ ਰੱਖਦੇ ਨੇ।
ਉਹ ਭਰਾਵਾ ਕਿਉਂ ਘਰ ਪਟਾਉਂਦੇ ਤੁਰੇ।
ਦੇਖੋ ਮੈਂ ਕਿ ਮੈਰਿਜ ਕਰਾਵਾਂਗੇ ਤਾਂ ਘਰਦਿਆਂ ਦੀ ਮਰਜ਼ੀ ਨਾ, ਅਦਰਵਾਈਜ਼ ਇਦਾਂ ਨਹੀਂ ਹੈ ਕਿ ਕੁਝ ਲੋਕ ਛੁਪ ਕੇ ਉਹਨਾਂ ਤੋਂ ਕਰਾਂਗੇ ਹਨਾ। ਤੇ ਫਿਰ ਲੱਕੀਲੀ ਸਾਡੇ ਮੰਨ ਗਏ ਤੇ ਸਾਡੇ ਫਿਰ ਨਿਕਾਹ ਤੇ ਫੇਰੇ ਦੋਨੋਂ ਹੀ ਹੋਏ।
ਮੇਰੇ ਡੈਡੀ ਕਹਿ ਰਹੇ ਨੇ, ਕਹਿੰਦੇ ਯਾਰ ਉਹ ਕਹਿੰਦੇ ਵੈਸੇ ਐਕਟਿੰਗਾਂ ਹੁੰਦੀਆਂ ਆਈਆਂ, ਮੌਕੇ ਤੇ ਆਉਂਦੀਆਂ ਨਹੀਂ ਹੁੰਦੀਆਂ। ਕਹਿੰਦੇ ਵੀ ਆ ਤਾਂ ਜਾਊਗੀ, ਉਹ ਆਪਾਂ ਕਹਿੰਦੇ ਐਡਾ ਤਾਮਾ ਜਿਹਾ ਮੈਂ ਰੱਖੀ ਬੈਠੇ ਆ।
ਨਹੀਂ? ਵਿਆਹ ਤੋਂ ਬਾਅਦ ਦੂਜੀ ਵਾਰੀ ਹੋ ਜਾਂਦਾ
ਹਾਂ ਯਾਰ ਦੂਜੀ ਵਾਰੀ ਉਹ ਤੀਜੀ ਚੌਥੀ
ਹਾਂ, ਆਪਣੇ ਘਰ ਵਾਲੀ ਨਾਲ ਤਾਂ ਤੀਜੀ ਵਾਰੀ ਚੌਥੀ ਵਾਰੀ ਜਿੰਨੇ, ਜਦੋਂ ਇੱਕ ਤੁਹਾਨੂੰ ਸੰਪੂਰਨ ਵਾਈਫ ਮਿਲ ਜੇ ਨਾ ਜਿਹਦੇ ਚ ਸਾਰੇ ਗੁਣ ਹੋਣ, ਫਿਰ ਤੁਹਾਨੂੰ ਲੋੜ ਹੀ ਨਹੀਂ ਦੂਜੀ ਦੀ।
ਐਵੇਂ ਲੱਗੇ ਸਾਰੇ ਕੋਲ ਨਹੀਂ, ਪਰ ਬੰਦਿਆਂ ਦੀ ਆਦਤ ਇਹ ਇਹ ਤਾਂ ਮੈਨੂੰ ਨਹੀਂ ਲੱਗਦਾ ਵੀ ਇਹ
ਸੰਦੀਪ ਬਾਈ ਨੇ ਅੱਜ ਮੇਰਾ ਕਲੇਸ਼ ਪਵਾ ਕੇ ਹਟਣਾ।
ਨਹੀਂ। ਨੈਣਾ ਚੋਂ ਪੀਆ ਕਰ, ਬਾਹਰ ਠੇਕੇ ਤੋਂ ਕਿਉਂ ਪੀਣ ਜਾਂਦਾ? ਤੁਸੀਂ ਵੀ ਫਿਰ ਪੀਂਦੇ ਹੋ ਕਿ ਨਹੀਂ? ਵੀ ਨੈਣਾ ਚੋਂ ਹੀ ਪੀਂਦੇ ਹੋ ਤੁਸੀਂ ਫਿਰ?
ਦੱਸੋ, ਸਾਰੇ ਕਿਤੇ ਪੀ ਲੈਂਦੇ ਆ। ਵੀ ਜੇ ਦੂਜੀ ਵਾਰੀ ਪਿਆਰ ਵਾਲਾ ਚੱਕਰ ਹੋਇਆ ਵੀ ਜਿੱਦੇ ਮੇਰੇ ਤੋਂ ਕੋਈ ਬੈਸਟ ਮਿਲੀ ਮੈਨੂੰ ਪਹਿਲਾਂ ਦਿਖਾਇਓ, ਮੈਨੂੰ ਪਤਾ ਨਾ ਇਹਨਾਂ ਨੂੰ ਮਿਲਣੀ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਕਹਿੰਦੇ ਉਹਨਾਂ ਰੌਲਾ ਤਾਂ ਦਿਲਜੀਤ ਦਾ ਅੰਬਾਨੀਆਂ ਦੇ ਵਿੱਚ ਅੰਬਾਨੀਆਂ ਦੇ ਵਿਆਹ ਦੇ ਵਿੱਚ ਗਏ ਦਾ ਨਹੀਂ ਪਿਆ ਜਿੰਨਾ ਉਹਨਾਂ ਦੀ ਘਰ ਵਾਲੀ ਦਾ ਪੈ ਗਿਆ। ਸੋਸ਼ਲ ਮੀਡੀਆ ਤੇ ਇੱਕ ਫੋਟੋ ਵਾਇਰਲ ਕੀਤੀ ਜਾ ਰਹੀ ਹੈ ਉਹਨਾਂ ਦੀ ਘਰ ਵਾਲੀ ਦੱਸ ਕੇ, ਪਰ ਉਹਨਾਂ ਦੀ ਜਿਹੜੀ ਘਰ ਵਾਲੀ ਹੈ ਉਹ ਅੱਜ ਆਪਣੇ ਅਸਲੀ ਘਰ ਵਾਲੇ ਦੇ ਨਾਲ ਸਾਡੇ ਨਾਲ ਮੌਜੂਦ ਹੈ ਤੇ ਉਹ ਕੀ ਖੁਲਾਸੇ ਕਰ ਰਹੀ ਹੈ ਉਹ ਫੋਟੋ ਬਾਰੇ ਵੀ ਤੇ ਆਪਣੇ ਘਰ ਵਾਲੇ ਬਾਰੇ ਵੀ, ਇਹ ਸਾਰਾ ਮਾਮਲੇ ਬਾਰੇ ਵੀ ਆਪਾਂ ਜਾਣ ਹੀ ਲੈਂਦੇ ਹਾਂ। ਮੇਰੇ ਨਾਲ ਨੇ ਸਮੀਰ ਮਾਹੀ ਤੇ ਨਿਸ਼ਾ ਬਾਨੋ ਜੀ, ਦੋਵੇਂ ਬਾਕਮਾਲ ਦੇ ਕਲਾਕਾਰ ਨੇ, ਫਨਕਾਰ ਨੇ। ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ, ਕਿਵੇਂ ਹੋ ਜੀ?
ਬਹੁਤ ਵਧੀਆ ਬਾਈ, ਤੁਸੀਂ ਦੱਸੋ?
ਬਹੁਤ ਵਧੀਆ ਜੀ, ਤੁਸੀਂ
ਤੇ ਕਿਵੇਂ ਵੀਡੀਓ ਨੂੰ ਫੋਟੋਆਂ ਜਿਹੜੀਆਂ ਦੱਸ ਕੇ ਤੁਹਾਡਾ ਵਾਇਰਲ ਕੀਤਾ ਜਾ ਰਿਹਾ, ਮੈਂ ਕਿਹਾ ਵੀ ਉਹਨਾਂ ਰੌਲਾ ਨਾ ਅੰਬਾਨੀਆਂ ਦੇ ਵਿਆਹ ਜਦੋਂ ਦਿਲਜੀਤ ਗਿਆ ਉਹਨਾਂ ਨਹੀਂ ਪਿਆ ਜਿੰਨਾ ਤੁਹਾਡੀ ਇੱਕ ਫੋਟੋ ਨੇ ਪਾਤਾ। ਸਾਰਿਆਂ ਨੂੰ ਚਾਅ ਵੀ ਉਹ ਕਹਿੰਦੇ ਵੀ ਗੁਪਚੁਪ ਤਰੀਕੇ ਨਾਲ ਵਿਆਹ ਕਰਾ ਲਿਆ, ਪਰ ਇਹ ਬਾਈ ਜੀ ਬਾਰੇ ਇਹਨਾਂ ਨੂੰ ਜਦੋਂ ਪਤਾ ਲੱਗਿਆ ਉਦੋਂ ਤਾਂ ਰੌਲਾ ਵੱਧ ਗਿਆ ਹੁਣ।
ਬਿਲਕੁਲ। ਦੇਖੋ ਮੈਨੂੰ ਫੋਟੋਜ਼ ਟੈਗ ਹੋਣ ਲੱਗੀਆਂ, ਸ਼ੇਅਰ ਹੋਣ ਲੱਗੀਆਂ, ਬਹੁਤ ਜ਼ਿਆਦਾ ਭੇਜਣ ਲੱਗੇ। ਫਿਰ ਕਿਤੇ ਜਾ ਕੇ ਮੈਨੂੰ ਪਤਾ ਲੱਗਿਆ ਕਿ ਇੰਨੀ ਗੱਲ ਵੱਧ ਗਈ ਆ ਤੇ ਨੈਸ਼ਨਲ ਜਿੰਨੇ ਵੀ ਚੈਨਲ ਨੇ, ਜਿੰਨੀਆਂ ਵੀ ਸਾਰੇ ਕਿਤੇ ਅਪਡੇਟਸ ਇਹੀ ਪੈ ਰਹੀਆਂ ਸੀ ਇਹਨਾਂ ਦਿਨਾਂ ਦੇ ਵਿੱਚ। ਤਾਂ ਫਿਰ ਇਸੇ ਕਰਕੇ ਮੈਂ ਆਪਣੇ ਇੰਸਟਾ ਦੇ ਉੱਪਰ ਕਲੀਅਰ ਕੀਤਾ ਸੀਗਾ ਕਿ ਮੈਨੂੰ ਵੀ ਪੁੱਛ ਲਓ ਜਿਹਨੂੰ ਘਰ ਵਾਲੀ ਬਣਾ ਰਹੇ ਹੋ।
ਉਹਨਾਂ ਨੇ ਤਾਂ ਐ ਵੀ ਕਹਿਤਾ ਵੀ ਇੱਕ ਬੱਚਾ ਵੀ ਹੈ।
ਹਾਂ, ਮੈਂ ਉਹੀ ਕਹਿ ਰਹੀ ਸੀ ਵੀ ਬੱਚੇ ਨੂੰ ਵੀ ਮਿਲਾਈ ਦਿੰਦੇ।
ਹਾਂ,
ਬੱਚੇ ਨੂੰ ਬੁਲਾ, ਅੱਜ ਤੁਸੀਂ ਲੈ ਕੇ ਨਹੀਂ ਆਏ ਮੈਨੂੰ ਲੱਗਦੀ। ਨਹੀਂ ਤਾਂ ਹੂੰ
ਦੇਖੋ ਐਕਚੁਅਲੀ ਕੀ ਹੁੰਦਾ ਨਾ, ਅੱਜ ਵੀ ਮੈਨੂੰ ਆਸਟ੍ਰੇਲੀਆ ਤੋਂ ਮੇਰੇ ਫਰੈਂਡ ਨੇ ਭੇਜਿਆ ਮੈਨੂੰ ਇੱਕ ਫੋਟੋ ਭੇਜੀ, ਉਹ bollywood dot com ਕੋਈ ਪੇਜ ਆ ਉੱਥੋਂ ਦਾ, ਉਹਨਾਂ ਨੇ ਭੇਜੀ ਮੈਨੂੰ, ਕਹਿੰਦਾ ਯਾਰ ਆਹ ਕੀ ਚੱਕਰ ਆ, ਕਹਿੰਦਾ ਭਾਬੀ ਕਹਿੰਦਾ ਬਾਹਲੇ ਉਧਰ ਨੂੰ ਜਾਂਦੀ ਜਾਂਦੀ ਆ।
ਹੂੰ ਹੂੰ ਹਾਂਜੀ
ਮੈਂ ਕਿਹਾ ਯਾਰ ਹੁਣ ਕੀ ਕਰ ਸਕਦੇ ਆ।
ਹਾਂ
ਮੈਂ ਐਕਚੁਅਲੀ ਜਿਹੜੀ ਨਿਊਜ਼ ਆ ਨਾ ਉਹ ਐਦਾਂ ਗਾਂਹ ਦੀ ਗਾਂਹ ਫੈਲਦੀ ਜਾਂਦੀ ਆ ਉਹ ਚੀਜ਼, ਕਿਉਂਕਿ ਉਹ ਇਹਨਾਂ ਦੇ ਕੋਈ ਸ਼ੂਟ ਦੀ ਪਿਕ ਆ ਉਹ, ਤੇ
ਹੂੰ ਹਾਂ, ਮੇਰੇ ਖਿਆਲ ਜੱਟ ਐਂਡ ਜੂਲੀਅਟ ਦੀ ਹੈ।
ਹਾਂਜੀ, ਉਹਦੀ ਹੈ।
ਜੱਟ ਐਂਡ ਜੂਲੀਅਟ ਦੀ ਆ। ਹਾਂਜੀ ਪਿਕ ਉਹ।
ਤੇ ਅਸੀਂ, ਮੇਰੇ ਯਾਦ ਹੈ ਜਦੋਂ ਅਸੀਂ ਪਿਕ ਕਰਾ ਰਹੇ ਸੀ ਤਾਂ ਮੈਨੂੰ ਉਸੇ ਟਾਈਮ ਦਿਲਜੀਤ ਜੀ ਨੇ ਕਿਹਾ ਸੀ, ਕਹਿੰਦੇ ਕਿਤੇ ਲੋਕ ਹੋਰ ਹੀ ਨਾ ਗਲਤ ਸਮਝ ਲੈਣ, ਬਟ ਇਹ ਨਹੀਂ ਸੀ ਪਤਾ ਵੀ ਇੰਨੇ ਸਾਲਾਂ ਬਾਅਦ ਇਹ ਗੱਲ ਚੱਕੀ ਜਾਊ।
ਅੱਛਾ, ਸਾਗਰ ਦੀ ਵਹੁਟੀ ਵਾਂਗੂ ਇੰਨੇ ਚਿਰ ਬਾਅਦ ਚੱਲਿਆ ਕੰਮ।
ਤੇ ਹੁਣ ਮੈਨੂੰ ਮਤਲਬ ਕੱਲ ਪਰਸੋਂ ਮੈਂ ਇੱਕ ਹੋਰ ਨਿਊਜ਼ ਦੇਖ ਰਹੀ ਸੀ, ਉਹਦੇ ਵਿੱਚ ਲਿਖਿਆ ਸੀ, ਕਹਿੰਦੇ ਉਹਨਾਂ ਨੇ ਖੂਫੀਆ ਵਿਆਹ ਕਰਾਇਆ ਹੋਇਆ ਨਿਸ਼ਾ ਬਾਨੋ ਨਾਲ।
ਹਾਂ,
ਉਹ ਮੈਨੂੰ ਹੋਰ ਵੀ ਜ਼ਿਆਦਾ ਸ਼ੌਕਿੰਗ ਗੱਲ ਲੱਗੀ
ਤੇ ਕੀ ਪਤਾ ਮੈਨੂੰ ਲੱਗਦੀ ਅੰਦਰ ਖਾਤੇ ਕਿਤੇ ਸਮੀਰ ਮਾਹੀ ਇਸੇ ਖੋਜ ਤਾਂ ਨਹੀਂ ਬਾਈ ਤੁਸੀਂ ਲੱਗੇ ਪਏ ਵੀ ਕਿਤੇ
ਵੀ ਇਹ ਚੂੜਾ ਨਾ ਦਾ ਕਿਹਦੇ ਬਾਹਰ।
ਵੀ ਕਿਹੜੇ ਨਾਂ ਦਾ ਚੂੜਾ ਪਾਇਆ ਹੋਇਆ ਹੈ।
ਤੁਸੀਂ ਮੈਨੂੰ ਇਹ ਲੱਗਦਾ ਹੁਣ ਐਂ ਲੱਗੂ ਲੋਕਾਂ ਨੂੰ ਇਹ ਲੱਗੂਗਾ ਵੀ ਚੂੜਾ ਪਾ ਕੇ ਆਪਦੀ ਪ੍ਰੂਫ ਕਰ ਰਿਹਾ ਵੀ ਯਾਰ ਮੇਰੀ ਘਰ ਵਾਲੀ ਹੈ।
ਸਹੀ ਗੱਲ। ਪਰ ਬਾਈ ਇੱਕ ਗੱਲ ਹੈ ਵੀ ਸਾਗਰ ਦੀ ਵਹੁਟੀ ਤਾਂ ਇੰਡੀਕਾ ਚਲਾ ਲੈਂਦੀ ਹੈ, ਫਿਰ ਸਮੀਰ ਦੀ ਵਹੁਟੀ ਕੀ ਕੁਝ ਚਲਾ ਲੈਂਦੀ ਹੈ?
ਸਮੀਰ ਦੀ ਵਹੁਟੀ ਦੇਖੋ ਇਹ ਚਲਾ ਤਾਂ ਸਾਰਾ ਕੁਝ ਲੈਂਦੇ ਆ, ਪਰ ਥੋੜੇ ਜਿਹੇ ਟਾਈਮ ਬਾਅਦ ਭੁੱਲ ਜਾਂਦੇ ਆ।
ਅੱਛਾ,
ਹਾਂ, ਅੱਜ ਹੀ ਇਹਨਾਂ ਨੇ ਇੱਕ ਅਸੀਂ ਵੀਡੀਓ ਪਾਈ ਆ ਤੇ ਉਹ ਐਕਟਿਵਾ ਦੀ ਆ, ਐਕਟਿਵਾ ਚਲਾ ਰਹੇ ਨੇ ਤੇ ਇਹ ਪੁੱਛ ਰਹੇ ਨੇ, ਕਹਿੰਦੇ ਆ ਇਹਦੀ ਰੇਸ ਹੈ, ਆ
ਹਾਂਜੀ। ਹੂੰ ਹੂੰ
ਰੇਸ ਹੈ, ਆਹ ਬ੍ਰੇਕ ਹੈ।
ਇਹਦੀ ਬ੍ਰੇਕ ਹੈ।
ਹੂੰ
ਤੇ ਉਹ ਮੈਂ ਕਿਹਾ ਯਾਰ ਇਹ ਕਹਿੰਦੇ ਇਹ ਆਪਣੇ ਵਾਲੀ ਜਿਹੜੀ ਸਕੂਟਰੀ ਆ ਉਹ ਕਿਸੇ ਹੋਰ ਮੇਰੇ ਹੋਰ ਫਰੈਂਡ ਦੀ ਆ।
ਅੱਛਾ
ਅਸੀਂ ਸ਼ੋਅ ਤੇ ਜਾ ਰਹੇ ਸੀਗੇ ਤੇ ਉਹਨੇ ਆ ਕੇ ਮੁੰਡੇ ਨੇ ਆਪਣੀ ਬਾਈਕ ਐਕਟਿਵਾ ਲਾਈ ਤੇ ਇਹ ਕਹਿੰਦੇ ਚਲੋ ਮੈਂ ਮੈਂ ਚਲਾ ਕੇ ਦੇਖਦੀ ਏਦਾਂ ਕਰਕੇ ਵੀਡੀਓ ਬਣਾਉਂਦੇ ਆ।
ਜੀ। ਹੂੰ ਹੂੰ
ਤੇ ਮੈਂ ਕਿਹਾ ਕਹਿੰਦੇ ਇਹ ਕਹਿੰਦੇ ਵੀ ਯਾਰ ਜਿਵੇਂ ਆਪਣੇ ਵਾਲੀ ਆ, ਕਹਿੰਦੇ ਉਵੇਂ ਹੀ ਆ। ਮੈਂ ਕਿਹਾ ਵੀ ਇਹ ਕਿਹੜਾ ਕੋਈ ਕੋਈ ਬਾਹਰੋਂ ਆਈ ਆ, ਮੈਂ ਕਿਹਾ ਇਹ ਵੀ ਉਵੇਂ ਹੀ ਆ।
ਹਾਂ, ਅੱਛਾ।
ਤੇ ਬਸ ਉਹ ਚੀਜ਼ਾਂ ਨੇ ਵੀ ਚਲਾ ਚਲੂ ਸਾਰਾ ਕੁਝ ਲੈਂਦੇ ਆ, ਬਸ ਇਹ ਵੀ ਭੁੱਲ ਜਾਂਦੇ ਨੇ ਇਹ।
ਨਹੀਂ ਤੁਹਾਨੂੰ ਕਿੰਨਾ ਕੁ ਮਤਲਬ ਤੁਸੀਂ ਇਹਨਾਂ ਦੀ ਕਿੰਨੀ ਕੁ ਰੇਲ ਬਣਾ ਦਿੰਦੇ ਹੋ? ਜਿਵੇਂ ਲੋਕ ਪੁੱਛਦੇ ਹੋਣਗੇ ਨਾ ਵੀ ਤੁਸੀਂ ਚਲਾ ਸਾਰਾ ਕੁਝ ਲੈਂਦੇ ਹੋ, ਫਿਰ ਇਹਨਾਂ ਨੂੰ ਕਿੰਨਾ ਕੁ ਤਾੜ ਕੇ ਰੱਖਦੇ ਹੋ? ਕਿਉਂਕਿ ਮੇਰੇ ਇੱਕ ਗੱਲ ਇਹ ਵੀ ਹੈ ਵੀ ਤੁਹਾਡੇ।